ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਨੇ pind hardo jhande ਵਿੱਚ ਸੱਤਰ ਲੱਖ ਦੀ ਲਾਗਤ ਨਾਲ ਤਿਆਰ ਹੋਣ ਵਾਲੀ ਇੱਕ ਕਿਲੋਮੀਟਰ ਪਿੰਡ ਦੀ ਫਿਰਨੀ ਵਾਲੀ ਸੜਕ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ pind hardo jhande ਦੀ ਸਮੂਹ ਪੰਚਾਇਤ ਤੋਂ ਇਲਾਵਾ ਆਪ ਪਾਰਟੀ ਦੇ ਵਰਕਰ ਅਤੇ ਮੰਡੀ ਬੋਰਡ ਦੇ ਐਸਡੀਓ ਗੁਰਵਿੰਦਰ ਸਿੰਘ ਹਾਜ਼ਰ ਰਹੇ। ਇਸ ਮੌਕੇ ਬੋਲਦੇ ਹੋਏ ਚੇਅਰਮੈਨ ਪਨਸਪ ਪੰਜਾਬ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਇਹ ਸੜਕ ਦਾ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੰਮ ਕੰਪਲੀਟ ਕਰ ਦਿੱਤਾ ਜਾਵੇਗਾ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਨ ਦੀ ਰਿਪੋਰਟ।
ਸਭ ਤੋਂ ਪਹਿਲਾਂ ਜੀ ਸਤਿਕਾਰਯੋਗ ਸੀਐਮ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ pind hardo jhande ਦੀ ਡਿਮਾਂਡ ਸੀ ਫਿਰਨੀ ਦੀ, ਸਾਡਾ ਭਰਾ ਗੁਰਵਿੰਦਰ ਸਿੰਘ ਐਸਡੀਓ ਮੰਡੀ ਬੋਰਡ, ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ pind hardo jhande ਦੀ ਡਿਮਾਂਡ ਨੂੰ ਸਮਝਦਿਆਂ ਹੋਇਆਂ, ਪਿੰਡ ਵਾਸੀਆਂ ਦੀ ਦੁੱਖ ਨੂੰ ਸਮਝਦਿਆਂ ਹੋਇਆਂ, ਸਾਡੇ ਸਰਪੰਚ ਸਾਹਿਬ, ਸਾਡਾ ਵੀਰ ਮਨਜੀਤ ਸਿੰਘ ਗੁਰੂ ਜੀ, ਸਾਡੀ ਭੈਣ ਮਨਜੀਤ ਕੌਰ ਜੀ, ਸਾਡਾ ਵੀਰ, ਸਾਡੇ ਸੀਨੀਅਰ ਆਗੂ ਆਮ ਆਦਮੀ ਪਾਰਟੀ ਦੇ ਅੰਕਲ ਜੀ, ਇਹਨਾਂ ਸਾਰਿਆਂ ਦੀ ਟੀਮ ਦੀ, ਸਾਰੇ ਪਿੰਡ ਦੀ ਡਿਮਾਂਡ ਸੀ ਵੀ ਫਿਰਨੀ ਦੀ ਬਹੁਤ ਬੁਰੀ ਹਾਲਤ ਹੈ, ਫਿਰਨੀ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ, ਪਿੰਡ ਵਾਸੀਆਂ ਨੂੰ ਬੜੀ ਮੁਸ਼ਕਲ ਆਉਂਦੀ ਸੀ। ਫਿਰਨੀ ਤਕਰੀਬਨ ਇੱਕ kilometre main road national highway ਤੋਂ ਲੈ ਕੇ ਪਿੰਡ ਦੇ ਚਾਰ ਦੀਵਾਰੀ ਇੱਕ ਕਿਲੋਮੀਟਰ ਏਰੀਆ ਜੋ ਸੱਤਰ ਲੱਖ ਦੀ ਲਾਗਤ ਦੇ ਨਾਲ ਅੱਜ ਇਹਦਾ ਉਦਘਾਟਨ ਕਰ ਦਿੱਤਾ ਗਿਆ ਹੈ। ਔਰ ਮਾਰਚ ਮਹੀਨੇ ਤੋਂ ਪਹਿਲੋਂ ਪਹਿਲੋਂ ਮਾਰਚ ਮਹੀਨੇ ਤੋਂ ਪਹਿਲੋਂ ਪਹਿਲੋਂ ਪਿੰਡ ਦੀ ਚਾਰ ਦੀਵਾਰੀ ਔਰ ਜਿੰਨਾ ਵੀ ਫਿਰਨੀ ਦਾ ਕੰਮ ਹੈ ਸਾਰੇ ਨੂੰ ਕੰਪਲੀਟ ਕਰ ਦਿੱਤਾ ਜਾਊਗਾ।
ਬਹੁਤ ਬਹੁਤ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ ਆਪਾਂ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੀ ਜਿਹੜੀ ਫਿਰਨੀ ਸੀ, ਦੀ ਡਿਮਾਂਡ ਜਿਹੜੀ ਸੀ, ਉਹ ਬੜੇ ਚਿਰ ਤੋਂ ਅੜੀ ਪਈ ਸੀ, ਜੋ ਅੱਜ ਉਹਨਾਂ ਨੇ ਉਦਘਾਟਨ ਕਰਕੇ ਇਸ ਪਿੰਡ ਨੂੰ ਬਹੁਤ ਵਧੀਆ ਕੰਮ ਕਰਵਾਇਆ ਉਹਨਾਂ ਨੇ। ਇਸ ਲਈ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ ਧੰਨਵਾਦ ਕਰਦੇ ਹਾਂ।